ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ। ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ।
ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ। ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ।
ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ। ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ।
ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ। ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ।
ਤੂੰ ਸਾਹਮਣੇ ਹੋ ਡੱਲਿਆ, ਜੇਕਰ ਸਿੱਖ ਨਹੀਂ ਆਉਂਦੇ ਤੇਰੇ। ਤੂੰ ਸਾਹਮਣੇ ਹੋ ਡੱਲਿਆ, ਜੇਕਰ ਸਿੱਖ ਨਹੀਂ ਆਉਂਦੇ ਤੇਰੇ।
ਤੂੰ ਸਾਹਮਣੇ ਹੋ ਡੱਲਿਆ, ਜੇਕਰ ਸਿੱਖ ਨਹੀਂ ਆਉਂਦੇ ਤੇਰੇ। ਤੂੰ ਸਾਹਮਣੇ ਹੋ ਡੱਲਿਆ, ਜੇਕਰ ਸਿੱਖ ਨਹੀਂ ਆਉਂਦੇ ਤੇਰੇ।
ਤੈਨੂੰ ਚਾਨਣ ਕਰ ਦਈਏ, ਤੂੰ ਤਾਂ ਰਹਿਨਾ ਵਿੱਚ ਹਨੇਰੇ। ਤੈਨੂੰ ਚਾਨਣ ਕਰ ਦਈਏ, ਤੂੰ ਤਾਂ ਰਹਿਨਾ ਵਿੱਚ ਹਨੇਰੇ।
ਤੈਨੂੰ ਚਾਨਣ ਕਰ ਦਈਏ, ਤੂੰ ਤਾਂ ਰਹਿਨਾ ਵਿੱਚ ਹਨੇਰੇ। ਤੈਨੂੰ ਚਾਨਣ ਕਰ ਦਈਏ, ਤੂੰ ਤਾਂ ਰਹਿਨਾ ਵਿੱਚ ਹਨੇਰੇ।
ਜੋ ਕਰਦੇ ਮਾਣ ਨਛੱਤਰਾਂ ਦਾ, ਅੰਤ ਦੇ ਵਿੱਚ ਪਛਤਾਉਂਦੇ ਨੇ। ਕਰਦੇ ਮਾਣ ਨਛੱਤਰਾਂ ਦਾ, ਉਹ ਅੰਤ ਦੇ ਵਿੱਚ ਪਛਤਾਉਂਦੇ ਨੇ।
ਕਰਦੇ ਮਾਣ ਨਛੱਤਰਾਂ ਦਾ, ਉਹ ਅੰਤ ਦੇ ਵਿੱਚ ਪਛਤਾਉਂਦੇ ਨੇ। ਕਰਦੇ ਮਾਣ ਨਛੱਤਰਾਂ ਦਾ, ਉਹ ਅੰਤ ਦੇ ਵਿੱਚ ਪਛਤਾਉਂਦੇ ਨੇ।
ਵੇਖਣ ਨੂੰ ਲੱਗਦੇ ਬੱਬਰ ਸ਼ੇਰ, ਪਰ ਭੀੜ ਪਈ ਭੱਜ ਜਾਂਦੇ ਨੇ। ਵੇਖਣ ਨੂੰ ਲੱਗਦੇ ਬੱਬਰ ਸ਼ੇਰ, ਜਦ ਭੀੜ ਪਈ ਭੱਜ ਜਾਂਦੇ ਨੇ।
ਵੇਖਣ ਨੂੰ ਲੱਗਦੇ ਬੱਬਰ ਸ਼ੇਰ, ਪਰ ਭੀੜ ਪਈ ਭੱਜ ਜਾਂਦੇ ਨੇ। ਵੇਖਣ ਨੂੰ ਲੱਗਦੇ ਬੱਬਰ ਸ਼ੇਰ, ਜਦ ਭੀੜ ਪਈ ਭੱਜ ਜਾਂਦੇ ਨੇ।
ਸਾਹਮਣੇ ਮੌਤ ਖੜ੍ਹੀ, ਡੱਲਾ ਵੇਖ ਵੇਖ ਘਬਰਾਵੇ। ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ।
ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ। ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ।
ਮੇਰੇ ਚੋਜੀ ਪ੍ਰੀਤਮ ਨੇ ਜਰਸੀ ਵਾਰ ਸਿੰਘਾਂ ਨੂੰ ਮਾਰੀ। ਮੇਰੇ ਚੋਜੀ ਪ੍ਰੀਤਮ ਨੇ ਜਰਸੀ ਵਾਰ ਸਿੰਘਾਂ ਨੂੰ ਮਾਰੀ।
ਮੇਰੀ ਚੋਜੀ ਪ੍ਰੀਤਮ ਨੇ ਐਸੀ ਵਾਰ ਸਿੰਘਾਂ ਨੂੰ ਮਾਰੀ। ਮੇਰੇ ਚੋਜੀ ਪ੍ਰੀਤਮ ਨੇ ਐਸੀ ਵਾਰ ਸਿੰਘਾਂ ਨੂੰ ਮਾਰੀ।
ਤਦ ਸਾਹਮਣੇ ਆਣ ਹੋਏ ਬਾਬਾ ਵੀਰ ਧੀਰ ਬਲਕਾਰੀ। ਤਦ ਸਾਹਮਣੇ ਆਣ ਹੋਏ ਬਾਬਾ ਵੀਰ ਧੀਰ ਬਲਕਾਰੀ।
ਉਹ ਸਾਹਮਣੇ ਆਣ ਖੜ੍ਹੇ ਬਾਬਾ ਵੀਰ ਧੀਰ ਬਲਕਾਰੀ। ਉਹ ਸਾਹਮਣੇ ਆਣ ਖੜ੍ਹੇ ਬਾਬਾ ਵੀਰ ਧੀਰ ਬਲਕਾਰੀ।
ਇਹ ਸਾਹਮਣੇ ਮੌਤ ਖੜ੍ਹੀ, ਡੱਲਾ ਵੇਖ ਵੇਖ ਘਬਰਾਵੇ। ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ।
ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ। ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ।
ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ। ਅਸਾਂ ਰਫ਼ਲ ਪਰਖਣੀ ਏ, ਉੱਠ ਕੇ ਲਾਲ ਮਾਈ ਦਾ ਕੋਈ ਆਵੇ।
ਅਸਾਂ ਰਫ਼ਲ